ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਵੜਾਂ ਸੇਲ ਲਈ ਲੈ ਕੇ ਆਏ ਆਂਗੇ। ਇੱਕ ਤਾਂ ਆ ਗਈ ਤਾਜੀ ਸੂਈ, ਬੱਚਾ ਮਗਰ ਬੱਸੀ ਆ ਗਈ ਬਈ, ਬੱਸੀ ਬਹੁਤ ਕੁਆਲਿਟੀ ਦਿੱਤੀ ਆ।
ਬੱਚੀ ਆ ਗਈ ਬਾਈ ਜੀ,
ਤੇ ਇੱਕ ਆ ਗਈ ਬਾਈ ਟੌਪ ਕੁਆਲਿਟੀ ਦੀ ਗੱਭਣ ਵੈੜ, ਥੋੜੇ ਦਿਨਾਂ ਦੀ ਕੱਚੀ।
ਬਾਹਲੀ ਚੰਗੀ ਬੱਚੀ ਹੈ, ਖੀਰੀ ਬੱਚੀ ਪੰਜਾਹ ਜ਼ੀਰੋ ਬਾਹਠ ਦੀ।
ਠੀਕ ਹੈ ਬਾਈ।
ਹਾਂਜੀ,
ਤੇ ਜੇ ਹਾਲੇ ਤੱਕ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਜਿਹੜੀ ਗੱਲਬਾਤ ਆ ਜੋ ਆਪਾਂ ਕਰ ਲੈਂਦੇ ਹਾਂ ਬਾਈ ਨਾਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋ ਠੀਕ ਹੋ ਬਾਈ?
ਬਹੁਤ ਵਧੀਆ ਬਾਈ ਜੀ, ਬਹੁਤ ਵਧੀਆ ਬਾਈ ਜੀ।
ਕਿਵੇਂ ਚੱਲਦਾ ਬਾਈ ਕੰਮ ਕਾਰ? ਠੀਕ ਹੈ, ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਅੰਬੀ, ਪਿੰਡ ਚੀਦਾ, ਤਹਿਸੀਲ ਬਾਘਾ, ਪਿੰਡ ਡਿਸਟ੍ਰਿਕਟ ਮੋਗਾ, ਨੇੜੇ ਭਗਤਾ ਭਾਈ ਬਰਗਾੜੀ ਆਪਾਂ ਨੂੰ ਨੇੜੇ ਪੈਂਦਾ।
ਠੀਕ ਆ, ਮੋਬਾਈਲ ਨੰਬਰ ਬੋਲ ਦਿਓ ਬਾਈ ਆਪਣਾ।
ਅਠਾਨਵੇਂ ਸੱਤ ਸੌ ਉਨੱਤੀ ਉਨਾਹਠ ਜ਼ੀਰੋ ਇੱਕੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਕਿਹੜਾ ਸੂਆ ਸੂਈ ਆ ਵੈੜ ਇਹ?
ਦੂਜਾ ਸੂਆ ਬਾਈ ਜੀ, ਕੱਲ ਸੂਈ ਹੈ ਬਾਈ ਜੀ, ਜੇ ਜੂਰ ਦੀ ਗਰੰਟੀ ਹੈ।
ਕਦੋਂ ਸੂਈ ਆ? ਕੱਲ ਸੂਈ ਆ
ਐ ਲੱਗਦੀ ਜਿਵੇਂ ਦਸਾਂ ਦਿਨਾਂ ਦੀ ਹੁੰਦੀ ਹੈ, ਦੇਖਦਾ ਦੇਖ
ਬਾਈ, ਲੱਗਦੀ ਆ ਹਨਾ ਯਾਰ, ਬੜਾ ਵੱਡਾ ਬੱਚਾ ਹਨਾ।
ਲੈ ਨਾਰਗਾ ਜਮਾ ਨਾਲ ਦੇਖਦਾ, ਕੱਲ ਦੀ ਸੂਈ ਕੱਚਾ ਨਾੜਗਾ ਜਮਾ।
ਹੂੰ ਸਹੀ ਹੈ ਬਾਈ, ਕੱਚਾ ਨਾੜੂਆ ਨਾਲ, ਬਾਕੀ ਕੁਆਲਿਟੀ ਬਹੁਤ ਆ ਹਨਾ।
ਲੈ ਬਾਹਲੀ ਕੁਆਲਿਟੀ ਕੁਆਲਿਟੀ ਬੱਚੀ ਦੀ ਚੰਗੀ ਬਾਈ।
ਸਹੀ ਹੈ ਬਾਈ, ਚੰਗੇ ਮਤਲਬ ਕਿ ਕੱਦ ਵਾਲੀ ਬੱਸੀ। ਤੇ ਬਾਈ ਕਿੰਨਾ ਕੁ ਬੋਲਾ ਮਤਲਬ ਕਿ ਕੱਢਿਆ,
ਬਾਈ ਜੀ ਕੱਲ ਸੂਈ ਹੈ, ਸ਼ਾਮ ਨੂੰ ਪੰਜ ਕਿਲੋ ਬੋਲਾ ਕੱਢਿਆ, ਤੜਕੇ ਪੰਜ ਛੇ ਕਿਲੋ ਬੋਲਾ ਕੱਢਿਆ ਬਾਈ।
ਕਿੰਨਾ ਕੁ ਦੁੱਧ ਦਾ ਰਿਕਾਰਡ ਆ?
ਦੁੱਧ ਦਾ ਪਹਿਲਾਂ ਬੱਚੀ ਨੇ ਪੰਦਰਾਂ ਸੋਲਾਂ ਕਿਲੋ ਦੁੱਧ ਦਿੱਤਾ, ਸੋਲਾਂ ਸਤਾਰਾਂ ਕਿਲੋ ਦੁੱਧ ਦਿੱਤਾ ਐਤਕੀ ਰਾਮ ਨੂੰ।
ਠੀਕ ਹੈ ਬਾਈ, ਬਾਕੀ ਰੰਗ ਰੂਪ ਬੜਾ ਪਿਆਰਾ ਹਨਾ,
ਹਾਂਜੀ ਬਾਈ ਜੀ। ਰਾਮ ਗਰੂੰਗ ਬਾਹਲਾ ਪਿਆਰਾ ਬਾਈ, ਲੇਵੇ ਦੀ ਸਫਾਈਆਂ ਬਾਹਲੀਆਂ ਚੰਗੀਆਂ, ਇਹਨੂੰ ਕਹਿੰਦੇ ਕੱਲਾ ਕੱਲਾ ਥਣ ਬਾਈ।
ਬਾਲੀਆਂ ਸੋਹਣੀ।
ਐਂ ਬਹਿ ਜਾ ਬੱਚੀ ਦੇ, ਭੋਰਾ ਕਿ ਔਲ ਨਹੀਂ ਸ਼ੌਲ ਨਹੀਂ ਭੋਰਾ ਵੀ।
ਹੂੰ ਖੜਮਾ ਸਹੀ ਹੈ, ਬਾਹਲੀ ਠੰਡੀ ਆ ਨਾ।
ਲੈ ਲੈ ਦੇਖੀ ਬਾਈ,
ਕਿਆ ਬਾਤ, ਲੈ ਧਾਰਾਂ ਵੀ ਬਾਈ ਐਂ ਮਾਰਨ ਲੱਗ ਗਿਆ, ਠੰਡੀ ਦੇਖ ਨਾ।
ਲੈ ਬਾਹਲੀ ਨਿਬੜਦੀ ਆ ਬਾਈ ਜਵਾਈ ਯਾਰ ਬੱਚੀ।
ਹੂੰ ਸਹੀ ਹੈ ਬਾਈ, ਕਿਆ ਬਾਤ ਆ, ਫੁੱਲ ਠੰਡੀ ਸੀਲ ਆ, ਕਹਿਣਾ ਕਰਮਾਂ ਨੇ ਕੁਛ ਨਹੀਂ।
ਲੈ ਲੈ
ਚਵਾਈ ਦੇਖੋ, ਮੋਟੀ ਚਵਾਈ ਆ ਕਿ ਨਹੀਂ?
ਇੱਕ ਨੰਬਰ ਚਵਾਈ ਬਾਈ।
ਹੂੰ ਲੈ ਕਿਆ ਬਾਤ ਆ, ਬਹੁਤ ਸੋਹਣਾ ਚੋਣ ਚਵਾ ਲੱਗਾ ਵਾ ਕਰਮ ਵਾਲੀ ਨੂੰ, ਮੋਟੀ ਚਵਾਈ ਹੈਗੀ।
ਲੈ
ਨਾਲੇ ਥਣਾ ਥੁਣਾ ਦਾ ਜਿਹੜਾ ਗੈਪ ਆ ਨਾ, ਬਹੁਤ ਚੰਗਾ ਗੈਪ ਆ ਹਨਾ।
ਗੈਬ ਦਿਖਾ ਮੜਾ ਥਾਂ ਦਾ।
ਐ ਪਿਆ ਪੀੜੀ ਦੇ ਬਾਬੇ ਵਰਗੇ ਨਿਖੜਵੇਂ ਥਣ, ਥਣ ਹੀ ਬੜਾ ਚੰਗਾ ਆ ਗਿਆ ਹਨਾ। ਕਿਆ ਬਾਤ ਆ, ਬਹੁਤ ਚੰਗਾ।
ਹਾਂਜੀ ਬਾਈ ਜੀ।
ਬਾਕੀ ਰੰਗ ਰੂਪ ਬਹੁਤ ਪਿਆਰਾ ਬੈਠਦਾ।
ਹੜ ਫਤਿਹ
ਤੇ ਬਾਈ ਮੁੱਲ ਇਹਦਾ ਕੀ ਰਹੂਗਾ?
ਮੁੱਲ ਬਾਈ ਫੋਨ ਤੇ ਰਹੂਗਾ, ਬੰਦਾ ਉਹੀ ਫੋਨ ਲਾਵੇ ਜਿਹੜਾ ਬੱਚੀ ਨੂੰ ਕੁਆਲਿਟੀ ਦੀ ਪਤਾ ਹੈ।
ਠੀਕ ਆ,
ਹਾਂਜੀ, ਐਚ ਐਫ ਜਰਸੀ ਆ ਗਈ ਬਾਈ।
ਐਚ ਐਫ ਜਰਸੀ, ਬਰੀਡ ਬਰੂਡ ਬਹੁਤ ਆ, ਇੱਧਰ ਨੂੰ ਹੀ ਲੈ ਜਾ।
ਹਾਂਜੀ, ਬਾਹਲੀ ਬਰੀਡ ਬੂੜਾ ਬਾਈ, ਬਾਹਲੀ ਵੱਡੀ ਬੁੱਢੀ ਹੈ, ਕੋਈ ਛੋਟੀ ਨਾ ਮੰਨੇ ਬੰਦਾ। ਹਾਂਜੀ,
ਹੂੰ ਸਹੀ ਹੈ ਬਾਈ, ਵੱਡੀ ਵੱਡੀ ਕਰਮ ਵਾਲੀ ਫੁੱਲ ਆ, ਚੰਗੀ ਚਮਕ ਦਮਕ ਵਾਲੀ ਵੈੜ ਆ, ਲਿੱਸੀ ਨਹੀਂ ਲਾਮੀ ਨਹੀਂ ਕਿਸੇ ਪੱਖ ਤੋਂ, ਚੰਗਾ ਕਰਮ ਵਾਲੀ ਦਾ ਵਜਣਾ ਤੇ ਕੱਦ ਆ।
ਇਹ ਲੈ ਆਈਂ ਬਹਿ ਜਾ ਬਾਈ, ਬਸ ਪਤਾ ਬੱਚੀ ਜਾਂਦੀ ਕਿਤੇ।
ਹੂੰ
ਹਟ ਹਟ।
ਬਾਕੀ ਸੂਈ ਸਵਾਈ ਆ ਬਾਈ, ਬੱਚਾ ਇਹਦੇ ਮਗਰ ਕਰਮ ਵਾਲੀ ਦੇ ਆ ਗਿਆ। ਬੱਸੀ ਬੱਸੀ ਇਹਨੇ ਬਹੁਤ ਚੰਗੀ ਦਿੱਤੀ ਆ ਕਿ ਨਹੀਂ ਬਾਈ?
ਹਾਂਜੀ ਬਾਈ ਜੀ,
ਤੇ ਮੁੱਲ ਨਹੀਂ ਬਾਈ ਕਹਿੰਦਾ ਬਾਈ ਬਾਹਲਾ ਕਰਦੇ, ਮੁੱਲ ਜਿਹੜਾ ਰਹੂਗਾ ਜਮਾ ਜਾਇਜ਼ ਰਹੂਗਾ।
ਨੂਰੀ ਫੜੀ ਮੜੀ ਜੀ।
ਬਾਕੀ ਕੱਦ ਵਜਨ ਬਹੁਤ ਆ ਯਾਰ ਹਨਾ।
ਕੱਦ ਵਜਨ ਬਹੁਤ ਆ ਬਾਈ ਜੀ, ਵੱਡੀ ਹੈ ਬਾਈ, ਕੋਈ ਛੋਟੀ ਨਹੀਂ, ਪੰਜਾਬ ਵਾਲੀ ਜਰਸੀ ਹੈ ਨਾ, ਕੋਈ ਮੱਛੀ ਨੂੰ ਛੇਤੀ ਕੋਈ ਬਿਮਾਰੀ ਨੇੜੇ ਆਵੇ।
ਹੂੰ, ਸਹੀ ਆ ਬਾਈ। ਹੂੰ ਹੂੰ ਬਾਕੀ ਦੁੱਧ ਵੀ ਗਾੜਾ ਹੋਊਗਾ ਨਾ, ਫੈਟ ਚੰਗੀ ਹੋਊ ਬਾਈ, ਦੁੱਧ ਗਾੜਾ ਹੋਊਗਾ, ਲੇਵੇ ਲੂਵੇ ਦੀ ਫਿਟਿੰਗ ਫੁਟਿੰਗ ਇੱਕ ਨੰਬਰ ਆ।
ਹਾਂ, ਦੁੱਧ ਵੀ ਗਾੜਾ ਹੋਊ ਬਾਈ।
ਮੁੱਲ ਨਹੀਂ ਬਾਈ ਕਹਿੰਦਾ ਬਾਹਲੇ ਕਰਦੇ, ਮੁੱਲ ਤਾਂ ਜਮਾ ਲੈਣ ਦੇਣੀ ਹੋਊ ਕਿ ਨਹੀਂ ਬਾਈ?
ਹਾਂਜੀ, ਲੈਣ ਦੇ ਨਹੀਂ ਹੋਊ।
ਠੀਕ ਹੈ ਵੀਰੇ। ਤੇ ਦੋ ਨੰਬਰ ਤੇ
ਖੀਰੀ ਬੱਚੀ ਬਾਈ, ਹਜੇ ਅਠਾਰਾਂ ਮਹੀਨੇ ਦੀ ਬੱਚੀ ਸਾਰੀ।
ਅਠਾਰਾਂ ਮਹੀਨਿਆਂ ਦੀ ਦੰਦੋਂ ਓਰੀਜਨਲ ਖੀਰੀ ਆ, ਸੋਲਾਂ ਤਰੀਕ ਨੂੰ।
ਹਾਂਜੀ, ਸੋਲਾਂ ਤਰੀਕ ਨੂੰ ਦਿਨ ਪੂਰੇ ਬੱਚੀ ਦੇ, ਜਮਾ ਖੀਰੀ, ਕੱਚੀ ਖੀਰੀ ਹੈ ਜਮਾ, ਕੋਈ ਦੰਦ ਨਹੀਂ ਤੋੜਿਆ ਬੱਚੀ ਨੇ।
ਤੇ ਕਿੰਨਾ ਕੁ ਦੁੱਧ ਦੇ ਦੂ?
ਪਹਿਲਾਂ ਬੱਚੀ ਸੋਲਾਂ ਸਤਾਰਾਂ ਕਿਲੋ ਦੁੱਧ ਦਰਾਮ।
ਠੀਕ ਆ।
ਹਾਂਜੀ, ਬਾਹਲਾ ਥਣ ਲੱਗਿਆ ਬਾਈ, ਬਾਹਲੀ ਠੰਡੀ ਬੱਚੀ ਬੱਚੀ ਆਈ ਬਹਿ ਥੱਲੇ, ਥਣ ਥੁਣ ਦਿਖਾ ਬੱਚੀ ਦਾ, ਲੈ ਬਾਹਲਾ ਚੰਗਾ ਥਣ ਥੁਣ ਲੱਗਿਆ ਬਾਈ।
ਤੇ ਥਣ ਵੀ ਬੜਾ ਚੰਗਾ ਹੈ। ਹੂੰ, ਠੰਡੀ ਵੀ ਬਹੁਤ ਆ। ਸਹੀ ਹੈ ਬਾਈ। ਥਣ ਥਣ ਚੈੱਕ ਕਰਾ ਦੀ ਲੈ, ਕਿਆ ਬਾਤ ਆ, ਥਣ ਹੀ ਬੜਾ ਚੰਗਾ ਹੈ ਨਾ, ਗੁਲਾਬੀ ਥਣ ਆ ਗਿਆ ਹਨਾ, ਨਿਖੜਵਾ ਥਣ।
ਫੇਸ ਫੂਸ ਕੁਆਲਿਟੀ ਦਿਖਾਈ ਮੜੀ।
ਹੂੰ ਹੂੰ
ਪੰਜਾਹ ਜ਼ੀਰੋ ਬਾਹਠ ਦੀ ਆਪ ਆ ਬਾਈ, ਜਿਹੜਾ ਸੀਮਨ ਲੱਗਿਆ ਆਪਾਂ ਸਾਰੀ ਡਿਟੇਲ ਦੇਵਾਂਗੇ।
ਠੀਕ ਆ।
ਹਾਂਜੀ
ਆਪਦਾ ਤਾਂ ਨਹੀਂ ਪਤਾ ਕਿਹੜੇ ਦੀ ਹੈ?
ਹਾਂਜੀ
ਆਪ ਕਿਹੜੇ ਦੀ ਹੈ ਬਾਈ?
ਹਾਂ, ਸਾਰੀ ਡਿਟੇਲ ਦੇ ਦਾਂਗੇ ਬਾਈ ਆਪਾਂ।
ਠੀਕ ਹੈ, ਜਿਹੜਾ ਵੀ ਮਤਲਬ ਵੀਰ ਸੌਦਾ ਕਰਦਾ ਡਿਟੇਲ ਸਾਰੀ ਮਿਲ।
ਹਾਂਜੀ, ਸੌਦਾ ਕਰੂ, ਸਾਰੀ ਡਿਟੇਲ ਲੈ ਕੇ ਦੇਵਾਂਗੇ ਆਪਾਂ ਨੂੰ।
ਠੀਕ ਹੈ ਬਾਈ। ਬਾਈ ਕਹਿੰਦਾ ਜਿਹੜਾ ਵੀ ਵੀਰ ਕੋਈ ਸੌਦਾ ਕਰੂਗਾ ਬਾਈ, ਡਿਟੇਲ ਆਪਾਂ ਸਾਰੀ ਦੇ ਦਿਆਂਗੇ।
ਹਟ
ਤੇ ਮੁੱਲ ਫੋਨ ਤੇ ਰਹੂਗਾ ਨਾ?
ਹਾਂ, ਮੁੱਲ ਫੋਨ ਤੇ ਰਹੂ ਬਾਈ।
ਠੀਕ ਹੈ, ਮੁੱਲ ਨਹੀਂ ਬਾਈ ਕਹਿੰਦਾ ਬਾਹਲਾ ਕਰਦੇ ਬਾਈ, ਮੁੱਲ ਕਰਾਂਗੇ ਆਪਾਂ ਫੋਨ ਤੇ। ਤੇ ਤੋਰਾ ਤਾਰਾ ਆਪਾਂ ਚੈੱਕ ਕਰਵਾਉਣਾ, ਇੱਧਰ ਨੂੰ ਤੋਰ ਲਾ ਬਾਈ, ਕੋਈ ਗੱਲ।
ਦੇਖ ਬੱਚੀ ਤੂੰ, ਬਾਹਲੀ ਚੰਗੀ ਬਾਹਲਾ, ਹਜੇ ਸੋਲਾਂ ਤਰੀਕ ਨੂੰ ਬੱਚੀ ਦਿਨ ਪੂਰੇ ਬਾਈ, ਪੰਡ ਲਾ ਕੇ ਸੂਗੀ ਬੱਚੀ।
ਹਵਾਨਾ ਹੀ ਵਾਲਾ ਸੋਹਣਾ ਤਿਆਰ ਕਰਦੀ ਹੁੰਦੀ ਆ ਨਾ। ਹੂੰ, ਪੰਡ ਲਾ ਕੇ ਸੂਝ ਇੱਧਰ ਸੂਣਾ ਕਰਮਾ। ਬਾਕੀ ਬਰੀਡ ਦੀ ਗੱਲ ਕਰੀਏ, ਜਰਸੀ ਆ ਗਈ ਬਾਈ, ਤੇ ਉਮਰ ਦੇ ਹਿਸਾਬ ਨਾਲ ਕੱਦ ਵੀ ਚੰਗਾ ਗਾ। ਕੱਦ ਬਾਈ ਹੋਰ ਬਹੁਤ ਕਰੂ ਹਜੇ ਨਾ।
ਹਾਂ, ਕੱਦ ਤਾਂ ਕਰੂਗੀ ਬਾਈ, ਇਹ ਤਾਂ ਕੱਚੀ ਖੀਰੀ ਹੈ ਜੀ,
ਹੂੰ, ਕੱਚੀ ਖੀਰੀ ਆ ਬਾਈ, ਕੱਦ ਇਹਨੇ ਕਰਮਾਂ ਨੇ ਹੋਰ ਵੀ ਕਰਨਾ। ਤੇ ਮੁੱਲ ਬਾਈ ਕਹਿੰਦਾ ਜਾਇਜ਼ ਰਹੂਗਾ। ਥਣ ਚੈੱਕ ਕਰ ਸਕਦਾ, ਬੜਾ ਚੰਗਾ ਥਣ ਆ, ਬਿੱਥੀ ਬੜੀ ਆ ਯਾਰ ਥਣਾਂ ਦੀ ਨਾ।
ਬਾਹਲੀ ਵਿੱਥੀ ਬਾਈ। ਲੇਵਾ ਹੁਣੀ ਦੇਖ ਬੱਚੀ ਦਾ, ਸੋਲਾਂ ਤਰੀਕ ਦਿਨ ਪੂਰੇ ਬੱਚੀ ਦੇਖ।
ਹੂੰ, ਸੋਲਾਂ ਤਰੀਕ ਨੂੰ ਬਾਈ ਦਿਨ ਪੂਰੇ ਆ। ਲੇਵਾ ਅੱਜ ਵੀ ਤੁਸੀਂ ਚੈੱਕ ਕਰ ਸਕਦੇ ਹੋ, ਭਾਵੇਂ ਹੁਣ ਸੂਪੇ ਕਿ ਨਹੀਂ, ਕੋਈ ਚੱਕਰ ਨਹੀਂ।
ਹੁਣ ਸੂਪੇ ਭਲਾ ਬਾਈ, ਜਮਾ ਤਿਆਰੀ।
ਮੈਂ ਲੈ ਫੇਸਬੁੱਕ ਚੈੱਕ ਕਰਾ ਦੀ ਮਾੜਾ ਜਿਹਾ, ਕਰਾਈ ਇੱਧਰ ਨੂੰ ਬਾਈ।
ਹਟ ਪਤਾ ਇੱਧਰ
ਤੇ ਅੱਜ ਮੁੱਲ ਬਾਈ ਫਿਰ ਕੱਚੀਆਂ ਵਾਲਾ ਹੋਊ ਇਹਦਾ।
ਆ ਬਾਈ, ਇਹ ਮੁੱਲ ਤੰਗ ਫੋਨ ਤੇ ਰੱਖਿਆ ਅੱਜ ਬੱਚੀ ਦਾ ਮੁੱਲ ਹੋਰ, ਜਿੱਦਣ ਬੱਚੀ ਤਿਆਰ ਹੋ ਗਈ ਉਦੋਂ ਬੱਚੀ ਦਾ ਮੁੱਲ ਹੋਰ ਹੋ।
ਹੂੰ, ਬਰੀਡ ਬਰੂਡ ਬਹੁਤ ਆ ਨਾ।
ਬਾਹਲੀ ਬਰੀਡ ਆ ਬੱਚੀ ਦੀ ਬਾਈ।
ਸਹੀ ਹੈ ਬਾਈ, ਫੁੱਲ ਬਰੀਡ ਬੱਚਾ ਆ ਗਿਆ ਤੇ ਮੁੱਲ ਬਾਈ ਕਹਿੰਦਾ ਜਾਇਜ਼ ਰਹਿਣਗੇ। ਸੋ ਕਿਸੇ ਵੀ ਵੀਰ ਨੂੰ ਕੋਈ ਵੀ ਨਗ ਪਸੰਦ ਆਉਂਦਾ, ਕਰਿਓ ਬਾਈ ਨਾਲ ਬਾਈ ਕੰਟੈਕਟ। ਧੰਨਵਾਦ ਜੀ।